ਸਮਾਂ ਨਹੀਂ ਲੈਣਾ, ਪਰ ਜੋ ਸਾਡੇ ਵਿੱਚ
ਸਮਾਜਿਕ ਕ੍ਰਾਂਤੀ ਵਾਲਾ ਮੁਕਤੀ ਔਰਤਾਂ
ਹਰਜਿੰਦਰ ਸੋਨੀ ਜੀ।
ਸਵਰਾਜ ਹੋਊਗਾ, ਪਾਰਟੀ ਅੰਦਰ ਜਮਹੂਰੀਅਤ ਹੋਊਗੀ ਔਰ
ਸਾਡੇ ਵੀਰ, ਮੇਰੇ ਨੌਜਵਾਨ ਸਾਥੀ ਔਰ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਅਹੁਦੇਦਾਰ ਸਾਹਿਬਾਨ।
ਕਿਆ ਨਾਮ ਹੈ ਮੈਡਮ ਤੁਹਾਡਾ ਜੀ?
ਮੈਂ ਰੇਖਾ ਅਗਰਵਾਲ, ਪ੍ਰਧਾਨ ਜ਼ਿਲ੍ਹਾ ਮਹਿਲਾ ਕਾਂਗਰਸ ਪਟਿਆਲਾ, ਤੇ ਇੱਥੇ ਲੋਕ ਸਭਾ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਜੀ ਦੀ ਅੱਜ ਪਹਿਲੀ ਸ਼ਹਿਰੀ ਮੀਟਿੰਗ ਹੋਈ ਜੋ ਜੀ ਤੇ ਮਹਿਲਾ ਕਾਂਗਰਸ ਰੰਧਾਵਾ ਜੀ ਵੀ ਇੱਥੇ ਪਹੁੰਚੇ ਨੇ। ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਪਹਿਲੀ ਮੀਟਿੰਗ ਅੱਜ ਇੱਥੇ ਮਥੁਰਾ ਕਲੋਨੀ ਵਿੱਚ ਧਰਮਸ਼ਾਲਾ ਵਿੱਚ ਹੋਈ ਹੈ।
ਹੋਰ ਕੀ ਕਹਿਣਾ ਚਾਹੇਂਗੇ ਤੁਸੀਂ ਕਿ ਪਾਰਟੀ ਦੀ ਅੱਗੇ ਕਾਰਜਕਾਰੀ ਕੀ ਹੋਏਗੀ?
ਪਾਰਟੀ ਦੀ ਕਾਰਜ, ਦੇਖੋ, ਗਾਂਧੀ ਜੀ ਇੱਕ ਇਹੋ ਜਿਹੇ ਸੱਚੇ ਸੁੱਚੇ ਇਨਸਾਨ ਹੈ ਜਿਨ੍ਹਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜ ਸਾਲ ਜਦੋਂ ਉਹ ਐਮਪੀ ਰਹੇ, ਉਹਨਾਂ ਨੇ ਬਹੁਤ ਕੰਮ ਕੀਤੇ ਨੇ, ਜਿਸ ਤਰ੍ਹਾਂ ਕਿ ਪਾਸਪੋਰਟ ਆਫਿਸ ਲੈ ਕੇ ਆਏ, ਰੇਲਵੇ ਲਾਈਨ ਡਬਲ ਕੀਤੀ ਹੈ।
ਇਲੈਕਸ਼ਨਾਂ 'ਚ
ਸਕੂਲਾਂ ਨੂੰ ਉਹਨਾਂ ਨੇ ਕੋਈ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਮੇਰੇ ਕੋਲ ਕੋਈ ਕਾਂਗਰਸ ਆਈ ਹੈ, ਕੋਈ ਅਕਾਲੀ ਆਇਆ। ਉਹਨਾਂ ਨੇ ਸਭ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਨਾਤੇ ਪੰਚਾਂ ਸਰਪੰਚਾਂ ਨੂੰ, ਧਰ ਉਹ ਸ਼ਮਸ਼ਾਨ ਘਾਟਾਂ ਨੂੰ, ਸਭ ਨੂੰ ਗ੍ਰਾਂਟਾਂ ਦਿੱਤੀਆਂ ਨੇ। ਉਹਨਾਂ ਨੇ ਬਹੁਤ ਅੱਛਾ ਕੰਮ ਕਰਿਆ ਉਹਨਾਂ ਨੇ ਪੰਜ ਸਾਲਾਂ ਦੇ ਵਿੱਚ। ਹੁਣ ਵੀ ਉਹ ਇੰਨੇ ਸਿਆਣੇ ਹੋ ਕੇ ਅੱਜ ਵੀ ਕਹਿ ਕੇ ਗਏ ਹੈ, ਮੈਂ ਪਝੱਤਰ ਸਾਲ ਦਾ ਹੋ ਗਿਆ, ਮੈਨੂੰ ਰਾਜਨੀਤੀ ਦੀ ਲੋੜ ਨਹੀਂ, ਮੈਨੂੰ ਮਸ਼ਹੂਰੀ ਦੀ ਲੋੜ ਨਹੀਂ, ਮੈਨੂੰ ਕੋਈ ਅਹੁਦੇ ਦੀ ਲੋੜ ਨਹੀਂ, ਪਰ ਮੈਂ ਇੱਕ ਜਿਹੜੀ ਇਹ ਮੋਦੀ ਸਰਕਾਰ ਹੈ, ਜੇ ਇਹ ਦੁਬਾਰੇ ਆ ਗਈ, ਚਾਰ ਸੌ ਸੀਟਾਂ ਜਿਵੇਂ ਇਹ ਕਹਿ ਰਹੇ ਨੇ, ਤਾਂ ਇਹਨਾਂ ਨੇ ਦੇਸ਼ ਦੀ ਬਰਬਾਦੀ ਕਰ ਦੇਣੀ ਹੈ। ਅੰਬਾਨੀ ਅਡਾਨੀਆਂ ਨੂੰ ਵੇਚ ਕੇ ਪੈਕਿੰਗਾਂ ਦੇ ਵਿੱਚ ਇਹਨਾਂ ਨੇ ਚੀਜ਼ਾਂ ਵੇਚਣੀਆਂ ਨੇ, ਜੋ ਕਿ ਗਰੀਬ ਬੰਦੇ ਦੀ ਅਪਰੋਚ ਤੋਂ ਬਹੁਤ ਜ਼ਿਆਦਾ ਦੂਰ ਨੇ। ਦਸ ਸਾਲ ਦੇ ਵਿੱਚੋਂ ਦੇਖੋ ਚੀਜ਼ਾਂ ਇਹਨਾਂ ਨੇ ਤਿੱਗਣੇ ਚੌਗਣੇ ਰੇਟ ਵਧਾ ਤੇ। ਇਹ ਆਪਣੇ ਨੇੜੇ ਜਿਹੜੇ ਅਡਾਨੀ ਅੰਬਾਨੀ ਹੈ, ਉਹਨਾਂ ਨੇ ਕੋਆਪਰੇਟ ਘਰਾਣਿਆਂ ਨੂੰ ਵਧਾ ਰਹੇ ਨੇ, ਕਰੋੜਾਂ ਅਰਬਾਂ ਪਤੀ ਬਣਾਤਾ ਇਹਨਾਂ ਨੇ ਮੋਦੀ ਸਰਕਾਰ ਨੇ। ਸਾਨੂੰ ਸਾਰਿਆਂ ਨੂੰ, ਦੇਸ਼ ਨੂੰ ਇਕਜੁੱਟ ਹੋ ਕੇ ਇਹਨਾਂ ਨੂੰ ਅਸੀਂ ਦੇਸ਼ ਚੋਂ ਭਜਾਉਣਾ ਹੈ। ਇਹ ਆਪਾਂ ਪੰਜਾਬ 'ਚ ਵੀ ਦੇਖਿਆ, ਬੀਜੇਪੀ ਕਿਸਾਨਾਂ ਦੇ ਵਿਰੋਧੀ ਸਰਕਾਰ ਰਹੀ ਹੈ, ਕਿਸ ਤਰ੍ਹਾਂ ਆਪਣੇ ਕਿਸਾਨਾਂ ਦੀਆਂ ਮੌਤਾਂ ਹੋਈਆਂ ਨੇ, ਕਿਸ ਤਰ੍ਹਾਂ ਆਪਣਾ ਹਲੇ ਵੀ ਸ਼ੰਭੂ ਤੇ ਖਨੌਰੀ ਬੰਦ ਪਈ ਹੈ। ਤਾਂ ਇਸ ਕਰਕੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜਿਹੜੇ ਧਰਮਵੀਰ ਗਾਂਧੀ ਜੀ ਪਟਿਆਲੇ ਤੋਂ ਉਮੀਦਵਾਰ ਨੇ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ, ਤਾਂ ਜੋ ਉਹ ਸਾਡੇ ਪਟਿਆਲੇ ਦੀ, ਪੰਜਾਬ ਦੀ ਆਵਾਜ਼ ਚੱਕਣ ਤੇ ਆਪਣੇ ਦੇਸ਼ ਦੀ ਤਰੱਕੀ ਵੱਲ ਵਧਾਈਏ ਅਸੀਂ।
ਮਹਿਲਾ ਮੋਰਚਾ ਦਾ ਕਿੰਨਾ ਸਾਥ ਮਿਲੇਗਾ ਤੁਹਾਨੂੰ?
ਦੇਖੋ ਜੀ, ਪੰਜਾਹ ਪਰਸੈਂਟ ਮਹਿਲਾ ਆਬਾਦੀ ਹੈ, ਅੱਧੀ ਆਬਾਦੀ ਹੈ ਮਹਿਲਾ ਦੀਆਂ। ਅਸੀਂ ਕਾਂਗਰਸ ਪਾਰਟੀ ਨੇ ਬਹੁਤ ਸਕੀਮਾਂ ਵੀ ਕੱਢੀਆਂ ਨੇ, ਨਾਰੀ ਨਿਆਏ ਦੇ ਵਿੱਚ ਵੀ ਕਿੰਨੀਆਂ ਸਹੂਲਤਾਂ ਦੇ ਰਹੇ ਹਾਂ ਅਸੀਂ, ਤੇ ਅਸੀਂ ਸਾਰੀ ਮਹਿਲਾ ਉਹਨਾਂ ਨੂੰ ਸਮਰਥਨ ਕਰਦੇ ਹਾਂ। ਸਾਡੀ ਪੰਜਾਬ ਮਹਿਲਾ ਕਾਂਗਰਸ ਦੇ ਪ੍ਰਧਾਨ ਗੁਰਸ਼ਰਨ ਰੰਧਾਵਾ ਜੀ ਵੀ ਇਸ ਮੀਟਿੰਗ ਵਿੱਚ ਹਾਜ਼ਰ ਹੋਏ ਸਨ, ਤਾਂ ਉਹਨਾਂ ਨੇ ਵੀ ਜੋਸ਼ ਦੇਖਿਆ। ਉਰੇ ਅੱਧੀ ਤੋਂ ਜ਼ਿਆਦਾ ਮਹਿਲਾਵਾਂ ਜ਼ਿਆਦਾ ਸਨ ਇਸ ਮੀਟਿੰਗ ਦੇ ਵਿੱਚ, ਤਾਂ ਸਾਡਾ ਪੂਰਾ ਸਮਰਥਨ ਗਾਂਧੀ ਜੀ ਨੂੰ ਹੈ।
ਡਾਕਟਰ ਸਾਹਿਬ, ਅੱਜ ਮੀਟਿੰਗ 'ਚ ਪਹੁੰਚੇ ਆ, ਉਸ ਬਾਰੇ ਜਾਣਕਾਰੀ ਜੀ।
ਹਾਂਜੀ, ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸ਼੍ਰੀ ਨਰੇਸ਼ ਦੁੱਗਲ ਹੋਰਾਂ ਤੇ ਮੈਡਮ ਰੰਧਾਵਾ ਦੇ ਅਗਵਾਈ ਤੇ ਮੈਡਮ ਰੇਖਾ ਅਗਰਵਾਲ ਦੀ ਅਗਵਾਈ ਵਿੱਚ ਇੱਕ ਭਰਵੀਂ election meeting Batra colony area ਵਿੱਚ ਹੋਈ ਹੈਗੀ ਹੈ, ਜਿਸ ਵਿੱਚ ਸੈਂਕੜੇ ਔਰਤ ਭੈਣਾਂ ਨੇ ਤੇ ਸੈਂਕੜੇ ਦੋਸਤਾਂ ਨੇ, ਨੌਜਵਾਨਾਂ ਨੇ, ਬੱਚਿਆਂ ਨੇ ਸਾਥ ਸਹਿਯੋਗ ਦਿੱਤਾ ਹੈਗਾ ਹੈ, ਉਹਨੇ ਸ਼ਮੂਲੀਅਤ ਕੀਤੀ ਹੈਗੀ ਹੈ ਔਰ ਆਉਣ ਵਾਲੀਆਂ ਚੋਣਾਂ ਵਿੱਚ ਕਾਂਗਰਸ ਪਾਰਟੀ ਨੂੰ ਭਰਪੂਰ ਹਮਾਇਤ ਦਾ ਔਰ ਇਸ ਲਈ ਦਿਨ ਰਾਤ ਇੱਕ ਕਰਨ ਦਾ ਜਿਹੜਾ ਅਗਲਾ ਮਹੀਨਾ ਹੈਗਾ, ਪੂਰਾ ਕਾਂਗਰਸ ਪਾਰਟੀ ਦੇ ਲੇਖੇ ਲਾਉਣ ਵਾਸਤੇ ਅੱਜ ਤਹੱਈਆ ਕੀਤਾ। ਉਹਨਾਂ ਨੇ ਦ੍ਰਿੜ ਦ੍ਰਿੜ ਇਰਾਦਾ ਜ਼ਾਹਰ ਕੀਤਾ ਹੈਗਾ ਔਰ ਇੰਨਾ ਉਤਸ਼ਾਹ ਦੇਖ ਕੇ ਇਉਂ ਲੱਗਦਾ ਹੈਗਾ ਕਿ ਕਾਂਗਰਸ ਪਾਰਟੀ ਇਹ ਹਲਕਾ ਪਟਿਆਲੇ ਵਿੱਚ ਬਹੁਤ ਭਾਰੀ ਅੰਤਰ ਨਾਲ ਜਿੱਤ ਪ੍ਰਾਪਤ ਕਰੂਗੀ। ਖਾਸ ਤੌਰ ਤੇ ਮਹਿਲਾ ਕਾਂਗਰਸ ਦੀ ਅਗਵਾਈ ਹੈਗੀ ਹੈ, ਜਿਹਦੇ ਮੈਡਮ ਰੰਧਾਵਾ ਦੇ, ਗੁਰਸ਼ਰਨ ਕੌਰ ਰੰਧਾਵਾ ਹੋਰਾਂ ਦੀ ਅਗਵਾਈ ਵਿੱਚ ਜਿੰਨਾ ਜੋਸ਼ ਮਹਿਲਾ ਕਾਰਜਕਰਤਾਵਾਂ 'ਚ ਹੈਗਾ ਹੈ, ਉਹ ਜੋ ਜੋ ਅੱਧਾ ਆਬਾਦੀ ਦਾ ਹਿੱਸਾ ਹੈਗਾ, ਜੇ ਉਹਨਾਂ 'ਚ ਇੰਨਾ ਜੋਸ਼ ਹੈ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਜਿਹੜੇ ਇੱਕ ਪਰਿਵਾਰ ਪਰਿਵਾਰ ਜਿਹੜੇ ਕਿੰਨੇ ਪਰਿਵਾਰ ਹੋਰ ਪ੍ਰਭਾਵਿਤ ਹੋਣਗੇ, ਕਿੰਨੇ ਉਹ ਲੋਕਾਂ ਨਾਲ ਜੁੜੇ ਹੋਏ ਨੇ ਔਰ ਔਰਤ ਦੇ ਨਾਤੇ ਕਿੰਨੇ ਸਮਾਜ ਜੁੜੇ ਹੋਏ ਨੇ, ਆਪਣੇ ਮੁਹੱਲੇ ਜੁੜੇ ਹੋਏ ਨੇ। ਤਾਂ ਬਹੁਤ ਵੱਡੀ ਤਾਕਤ ਸਾਨੂੰ ਮਿਲਦੀ ਹੈਗੀ ਹੈ ਆਪਣੀ ਮਹਿਲਾ ਸ਼ਕਤੀ ਵੱਲ ਦੇ ਤੌਰ ਤੇ। ਤੇ ਮੈਂ ਬੜਾ ਧੰਨਵਾਦੀ ਹਾਂ ਦੁੱਗਲ ਸਾਹਿਬ ਦਾ, ਮੈਡਮ ਰੰਧਾਵਾ ਦਾ, ਮੈਡਮ ਅਗਰਵਾਲ ਦਾ ਤੇ ਹੋਰ ਜੋ ਸਾਡੇ ਲੀਡਰ ਸਾਹਿਬਾਨ ਕਾਂਗਰਸ ਦੇ ਜ਼ਿਲ੍ਹੇ ਦੇ ਅਹੁਦੇਦਾਰ ਸਾਹਿਬਾਨ ਜੋ ਆਏ ਨੇ। ਮੈਂ ਬਹੁਤ ਧੰਨਵਾਦੀ ਕਿ ਉਹਨਾਂ ਨੇ ਅੱਜ ਇੰਨਾ ਭਰਵਾਂ ਇਕੱਠ ਕੀਤਾ ਹੈਗਾ ਔਰ ਜੋ ਜੋਸ਼ੋ ਖਰੋਸ਼ ਦੇਖਣ ਨੂੰ ਮਿਲਿਆ, ਜੋ ਦ੍ਰਿੜ ਨਿਹਚਾ ਦੇਖਣ ਨੂੰ ਮਿਲਿਆ ਹੈਗਾ, ਉਹ ਕਮਾਲ ਦਾ ਹੈਗਾ। ਔਰ ਮੈਨੂੰ ਪੱਕਾ ਯਕੀਨ ਹੈ ਕਿ ਇਸ ਇਹ ਜਿਹੜੀ ਜਿੱਤ ਹੈਗੀ ਸਾਡੀ ਲਾਮਿਸਾਲ ਹੋਊਗੀ ਔਰ ਅਸੀਂ ਇਹ ਜਿੱਤ ਜਿੱਤ ਕੇ, ਸੀਟ ਜਿੱਤ ਕੇ ਰਾਹੁਲ ਗਾਂਧੀ ਹੋਰਾਂ ਦੀ ਕਾਂਗਰਸ ਦੀ ਝੋਲੀ ਪਾਵਾਂਗੇ ਔਰ ਦੇਸ਼ ਵਿੱਚ ਜਿਹੜੀ ਮੋਦੀ ਸੱਤਾ ਹੈਗੀ ਹੈ, ਭਾਜਪਾ ਸੱਤਾ ਨੂੰ ਲਾਂਭੇ ਕਰਨ ਵਿੱਚ ਸਾਡਾ ਪਟਿਆਲਾ ਆਪਣਾ ਹਿੱਸਾ ਯੋਗਦਾਨ ਪਾਊਗਾ ਜੀ।
ਡਾਕਟਰ ਕਾਂਗਰਸ ਪਾਰਟੀ ਜਿੰਦਾਬਾਦ। ਸ਼ਹਿਰ ਦੇ ਵਿੱਚ ਐਕਸਪਾਇਰੀ ਡੇਟ ਚੀਜ਼ਾਂ ਖਾਣ ਦੇ ਨਾਲ ਬੱਚਿਆਂ ਦੀ ਹਾਲਤ ਖਰਾਬ ਹੋ ਰਹੀ ਹੈ ਤੇ ਕੱਲ੍ਹ ਵੀ ਇੱਕ ਮਾਮਲਾ ਆਇਆ, ਇੱਕ ਦੁਕਾਨ ਤੇ ਚੋਕਲੇਟ ਖਰੀਦਣ ਦੇ ਨਾਲ ਇੱਕ ਬੱਚਾ ਬਿਮਾਰ ਹੋਇਆ, ਉਲਟੀਆਂ ਲੱਗੀਆਂ, ਖੂਨ ਦੀ ਉਲਟੀਆਂ ਲੱਗੀਆਂ।
ਹਾਂਜੀ,
ਉਸ ਬਾਰੇ ਕੀ ਕਹਿਣਾ ਚਾਹੇਂਗੇ ਤੁਸੀਂ?
ਦੇਖੋ, ਡਿਸਟ੍ਰਿਕਟ ਹੈਲਥ ਅਫਸਰ ਦਾ ਕੰਮ ਹੈਗਾ ਕਿ ਉਹ ਸਮੇਂ-ਸਮੇਂ ਸਿਰ ਸਾਰਾ ਇਹਦੀ ਕੁਆਲਿਟੀ ਚੈੱਕ ਹੈਗਾ ਉਹ ਕਰੇ ਹੈਗਾ, ਸਰਕਾਰ ਆਪਣੇ ਫਰਜ਼ ਨੂੰ ਪੂਰਾ ਕਰੇ ਹੈਗਾ ਔਰ ਇਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਵਾਲੀਆਂ ਦੁਕਾਨਾਂ ਨੇ ਜਾਂ ਵਪਾਰਕ ਅਦਾਰੇ ਹੈਗੇ, ਉਹਨਾਂ ਦੀ ਚੌਕਸੀ ਰੱਖੇ ਤੇ ਉਹਨਾਂ ਨੂੰ ਜਿਹੜੇ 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 ਦੋਸ਼ੀ ਨੇ ਉਹਨਾਂ ਨੂੰ ਚਿੰਨ੍ਹਿਤ ਕਰਕੇ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਲੱਭ ਕੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ ਤਾਂ ਕਿ ਹੋਰ ਕਿਸੇ ਲੋਕਾਂ ਦੀ ਸਿਹਤ ਨਾਲ, ਬੱਚਿਆਂ ਦੀ ਸਿਹਤ ਨਾਲ ਖਿਲਵਾੜ ਕਰਨ ਦੀ ਜ਼ਰੂਰਤ ਨਾ ਕਰੇ। ਪਹਿਲਾਂ ਵੀ ਇੱਕ ਮਾਮਲਾ ਹੋ ਚੁੱਕਿਆ ਹੈਗਾ, ਇੱਕ ਬੱਚੇ ਦੀ ਇੱਕ ਮੌਤ ਤੱਕ ਹੋ ਗਈ ਹੈਗੀ ਹੈ।
ਕੇਕ ਖਾਣ ਦੇ ਨਾਲ।
ਹਾਂਜੀ, ਕੇਕ ਖਾਣ ਦੇ ਨਾਲ।
ਹਾਂਜੀ।
ਤੇ ਜੇ ਇਸ ਤਰ੍ਹਾਂ ਦੇ ਮਾਮਲੇ ਹੋਰ ਹੋਏ ਹੋਰ ਹੋਇਆ, ਇਸ ਦਾ ਮਤਲਬ ਕਿਤੇ ਨਾ ਕਿਸੇ ਲੈਵਲ ਤੇ ਅਣਗਹਿਲੀ ਪ੍ਰਸ਼ਾਸਨ ਦੀ ਹੈਗੀ ਹੈ ਤੇ ਪ੍ਰਸ਼ਾਸਨ ਨੂੰ ਚੌਕਸ ਹੋ ਜਾਣਾ ਚਾਹੀਦਾ ਹੈਗਾ। ਔਰ ਜਿਸ ਤਰ੍ਹਾਂ ਮੌਸਮ ਅੱਗੇ ਆ ਰਿਹਾ ਹੈਗਾ, ਬਰਸਾਤ ਦਾ ਮੌਸਮ ਆ ਰਿਹਾ ਹੈਗਾ, ਹੋਰ ਵੀ ਇਸਦਾਂ ਦੀ ਜਿਹੜੀ ਘਟਨਾਵਾਂ ਹੋਣ ਦੇ ਚਾਂਸਸ ਹੁੰਦੇ ਹੈਗੇ ਤੇ ਪ੍ਰਸ਼ਾਸਨ ਨੂੰ ਆਪਣੀ ਡਿਊਟੀ ਨਿਭਾਉਣੀ ਚਾਹੀਦੀ ਹੈਗੀ।
ਇੱਕ ਹੋਰ ਮਾਮਲਾ ਆਇਆ ਸੀ ਕਿ ਸਿਰਿੰਜ ਦੇ ਵਿੱਚ ਜਾਲੀ ਪਾ ਕੇ ਪੰਜ ਰੁਪਏ ਦੀ ਵੇਚੀ ਜਾ ਰਹੀ ਹੈ, ਉਸਕੇ ਬਾਰੇ ਕੀ ਕਹਿਣਾ ਚਾਹੇਂਗੇ ਕਿ ਜਾਲੀ ਇੱਕ ਪੰਜ ਰੁਪਏ ਦੀ ਸਿਰਿੰਜ ਦੇ ਵਿੱਚ?
ਹਾਂਜੀ, ਦੇਖੋ, ਇਹ ਸਾਰਾ ਕੁਛ ਨਾ ਮਤਲਬ ਜੋ ਡਰੱਗਸ ਦਾ ਮੀਨੇਸ ਹੈ, ਜੋ ਡਰੱਗਸ ਦੀ ਜੋ ਡਰੱਗਸ ਦੀ ਸਮੱਸਿਆ ਹੈਗੀ ਹੈ ਜਾਂ ਜਿਹੜੀ ਜਾਲੀ ਜੋ ਇੱਕ ਬਾਜ਼ਾਰ ਚੱਲਦਾ, ਨਕਲੀ ਬਾਜ਼ਾਰ ਚੱਲਦਾ ਮੁਨਾਫੇ ਵਾਸਤੇ। ਇਹ ਜਿਹੜੇ ਧੰਦਾਖੋਰ ਲੋਕ ਨੇ, ਜਿਹੜੇ ਲੋਕਾਂ ਦੀ ਜਾਨ ਨਾਲ ਖੇਡਦੇ ਨੇ, ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਔਰ ਔਰ ਇਹਨਾਂ ਲੋਕਾਂ ਦੀ ਨਿਸ਼ਾਨਦੇਹੀ ਕਰਕੇ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੇ ਲੋੜੀਂਦੀ ਕਾਰਵਾਈ ਕਰਨੀ ਚਾਹੀਦੀ ਤਾਂ ਕਿ ਲੋਕਾਂ ਦੀ ਜਾਨ ਨਾਲ ਖਿਲਵਾੜ ਨਾ ਹੋ ਸਕੇ। Thank you, thank.